ਸਤਿ ਸ੍ਰੀ ਅਕਾਲ ਜੀ, ਸਾਰੇ ਭੈਣ ਭਰਾਵਾਂ ਦਾ ਆਪਣੇ ਪ੍ਰੋਗਰਾਮ ਦੇ ਵਿੱਚ ਸਵਾਗਤ ਹੈ। ਅਪ੍ਰੈਲ ਮਹੀਨੇ ਦੀ ਇਹ ਪਹਿਲੀ ਲਿਸਟ ਹੈ ਜਿਹਦੇ ਵਿੱਚ 12 ਕੁੜੀਆਂ ਸਮੇਤ 8 ਕੰਟਰੀਆਂ ਤੋਂ 34 ਰਿਸ਼ਤੇ ਨੇ। ਡਾਇਰੈਕਟ ਪਰਿਵਾਰਾਂ ਨਾਲ ਗੱਲਬਾਤ ਕਰ ਸਕਦੇ ਹੋ। ਤੇ ਇੱਕ ਚੀਜ਼ ਦੀ ਬੇਨਤੀ ਹੈ ਜੀ, ਆਪਣਾ ਇਸ ਚੈਨਲ ਤੋਂ ਇਲਾਵਾ ਜਾਂ ਹੋਰ ਨੰਬਰਾਂ ਤੋਂ ਇਲਾਵਾ ਹੋਰ ਕੋਈ ਨੰਬਰ ਜਾਂ ਚੈਨਲ ਨਹੀਂ ਹੈਗਾ। ਤੇ ਅੱਜ ਦਾ ਰਿਸ਼ਤਾ ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਸਟਾਰਟ ਕਰਦੇ ਹਾਂ ਜੀ। ਤੇ ਇੱਕ ਚੀਜ਼ ਦਾ ਧਿਆਨ ਰੱਖਿਓ ਜੀ, ਜੋ ਵੀ ਰਿਸ਼ਤਾ ਦੇਖੋਗੇ, ਭਾਵੇਂ ਮੁੰਡੇ ਦਾ ਭਾਵੇਂ ਕੁੜੀ ਦਾ, ਜਿਸ ਤਰ੍ਹਾਂ ਦਾ ਕੁੜੀ ਵਾਲਿਆਂ ਨੇ ਮੁੰਡੇ ਬਾਰੇ ਤੇ ਮੁੰਡੇ ਵਾਲਿਆਂ ਨੇ ਕੁੜੀ ਬਾਰੇ ਲਿਖਾਇਆ ਹੁੰਦਾ, ਉਸ ਚੀਜ਼ ਨੂੰ ਸਮਝ ਕੇ ਫਿਰ ਫੋਨ ਕਰਨਾ ਜੀ ਤੇ ਜਾਂਚ ਪੜਤਾਲ ਕਰਕੇ ਰਿਸ਼ਤਾ ਜੋੜਨਾ ਹੈ। ਤੇ ਅਗਲੀ ਜਿਹੜੀ ਗੱਲ ਕਰੀਏ, ਸਕਰੀਨਸ਼ਾਟ ਲੈ ਲਿਆ ਕਰੋ ਜਦੋਂ ਤੁਹਾਨੂੰ ਜਿਹੜਾ ਪਸੰਦ ਦਾ ਰਿਸ਼ਤਾ ਹੁੰਦਾ। ਲਾਲ ਪੱਟੀ ਦੇ ਵਿੱਚ ਹੇਠਾਂ ਪਰਿਵਾਰ ਦਾ ਨੰਬਰ ਹਰੇਕ ਪਰਿਵਾਰ ਦੇ ਹੋਏਗਾ ਤੇ ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਪਹਿਲਾ ਰਿਸ਼ਤਾ, ਨਾਮ ਕੌਰ, ਤੇ ਸਬਸਕ੍ਰਾਈਬ ਵਾਲਾ ਬਟਨ ਸਟਾਰਟ ਸਟਾਰਟ ਦੇ ਵਿੱਚ ਹੀ ਕੰਮ ਕਰ ਦਿਓ, ਮੈਸੇਜ ਤੇ ਕਮੈਂਟ ਤੇ ਸਬਸਕ੍ਰਾਈਬ, ਠੀਕ ਹੈ ਜੀ। ਨਾਮ ਕੌਰ, ਜ਼ਿਲ੍ਹਾ ਬਰਨਾਲਾ ਤੋਂ ਕੁੜੀ ਬਿਲੋਂਗ ਕਰਦੀ ਹੈ ਜੀ, ਇੰਡੀਆ ਤੋਂ ਰਿਸ਼ਤਾ ਹੈ। ਪੜ੍ਹਾਈ ਹੈ ਜਿਹੜੀ ਪਲੱਸ 2 ਮੈਡੀਕਲ ਦੀ ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ, ਭਰਾ ਕੋਈ ਨਹੀਂ। ਕੱਲੀ ਕੱਲੀ ਕੁੜੀਆਂ ਭੈਣਾਂ ਭੈਣਾਂ ਨੇ ਜੀ ਇਹ, ਤੇ ਦੋਨੇ ਅਨਮੈਰਿਡ ਨੇ, ਭਰਾ ਕੋਈ ਨਹੀਂ ਹੈਗਾ ਕੁੜੀਆਂ ਦੇ। ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਗੋਤ ਪੰਧੇਰ, ਡੇਟ ਆਫ ਬਰਥ 28/8/2002 ਦਾ ਜੀ। ਕੁੜੀ ਕੈਨੇਡਾ ਜਾ ਕੇ ਆਈ ਹੈ, ਹੁਣ ਨਰਸਿੰਗ ਦੀ ਸਟੱਡੀ ਜਿਹੜੀ ਕਰ ਰਹੀ ਹੈ। ਮੁੰਡਾ ਸੋਹਣਾ ਹੋਵੇ, ਕੈਨੇਡਾ ਆਸਟ੍ਰੇਲੀਆ ਦੇ ਵਿੱਚ PR ਹੋਵੇ, ਕਿਸੇ ਵੀ ਕੰਟਰੀ ਦੇ ਵਿੱਚ। ਇਹ ਚੀਜ਼ ਨੂੰ ਧਿਆਨ 'ਚ ਰੱਖਿਓ, ਕੈਨੇਡਾ ਜਾਂ ਆਸਟ੍ਰੇਲੀਆ ਦੇ ਵਿੱਚ PR ਹੋਵੇ ਮੁੰਡਾ, ਉਹੀ ਫੋਨ ਕਰਨ। ਵੈਸ਼ਨੂੰ ਪਰਿਵਾਰ ਹੋਵੇ, MB ਮਾਫ ਭਾਈ, ਮੈਰਿਜ ਬਿਊਰੋ ਵਾਲੇ ਇਹਨਾਂ ਨੇ ਮਨਾ ਕੀਤਾ, ਫੋਨ ਨਾ ਕਰਿਓ। ਕੁੜੀ ਦੇ ਪਰਿਵਾਰ ਦਾ ਨੰਬਰ ਲਾਲ ਪੱਟੀ ਦੇ ਵਿੱਚ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ BCA ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਡੇਟ ਆਫ ਬਰਥ 12/8/1994 ਦਾ ਜੀ। ਸ਼ਹਿਰੀ ਜਾਇਦਾਦ ਆ ਤੇ 20 ਕਮਰੇ ਜਿਹੜੇ ਕਿਰਾਏ ਤੇ ਦਿੱਤੇ ਹੋਏ ਨੇ, ਰੈਂਟਡ ਪ੍ਰਾਪਰਟੀ ਹੈ, ਤੇ 8 ਦੁਕਾਨਾਂ ਕਿਰਾਏ ਤੇ ਦਿੱਤੀਆਂ ਹੋਈਆਂ ਨੇ ਤੇ ਮੋਬਾਈਲ ਲਾਈਨ ਦੀ ਚੰਗੀ ਜਿਹੜੀ ਵਿਕਰੀ ਇਹਨਾਂ ਦਾ ਵਧੀਆ ਕੰਮ ਹੈ। ਕੁੜੀ ਕੈਨੇਡਾ ਦੇ ਵਿੱਚ, USA, Australia, New Zealand, ਇਹ ਕਿਸੇ ਵੀ ਕੰਟਰੀ ਦੇ ਵਿੱਚ ਨਾਰਮਲ ਕੁੜੀ ਦਾ ਜਿਹੜਾ ਰਿਸ਼ਤਾ ਚਾਹੀਦਾ ਇਹਨਾਂ ਨੂੰ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਜਿਵੇਂ ਹੁਣ ਲਾਲ ਪੱਟੀ ਦੇ ਵਿੱਚ ਨੰਬਰ ਆ ਗਿਆ, ਪੂਰਾ ਡਾਟਾ ਉੱਪਰ ਆ ਗਿਆ, ਉਦੋਂ ਸਕਰੀਨ ਰੋਕ ਕੇ ਸਕਰੀਨਸ਼ਾਟ ਲੈ ਲਿਆ ਕਰੋ। ਅਗਲਾ ਰਿਸ਼ਤਾ USA ਤੋਂ ਆ, ਨਾਮ ਕੌਰ ਕੁੜੀ ਦਾ ਰਿਸ਼ਤਾ ਜੀ, ਜ਼ਿਲ੍ਹਾ ਬਠਿੰਡਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ Bachelor of Science in Business Administration ਦੀ ਕੀਤੀ ਹੋਈ ਹੈ। ਭੈਣਾਂ ਤਿੰਨ ਨੇ, ਭਰਾ ਇੱਕ, ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਗੋਤ ਸਿੱਧੂ, ਡੇਟ ਆਫ ਬਰਥ 4/1999 ਦੀ। ਕੰਮ USA citizen ਆ ਕੁੜੀ, ਪੈਰੋਲ ਮੈਨੇਜਰ ਹੈ। ਮੁੰਡੇ ਦੀ ਉਮਰ 24 ਤੋਂ 30 ਸਾਲ ਹੋਵੇ, USA ਜਾਂ ਕੈਨੇਡਾ ਦੇ ਵਿੱਚ ਹੋਵੇ, ਜਾਂ ਇੰਡੀਆ ਹੈ ਤਾਂ ਐਜੂਕੇਟਡ ਵਧੀਆ ਹੋਵੇ ਮੁੰਡੇ ਦੀ ਤੇ 5 ਫੁੱਟ 10 ਇੰਚ ਤੋਂ ਕੱਦ ਘੱਟ ਨਾ ਹੋਵੇ। 25 ਤੋਂ 40 ਕਿੱਲੇ ਜ਼ਮੀਨ ਚਾਹੀਦੀ ਹੈ, ਜੇ ਬਿਜ਼ਨਸ ਹੈ ਤਾਂ 25 ਕਿੱਲੇ, ਜੇ ਮੁੰਡਾ ਬਾਹਰ USA citizen ਹੈ ਤਾਂ ਘੱਟ ਜ਼ਮੀਨ ਵੀ ਭਾਵੇਂ ਹੋਵੇ। ਪਰਿਵਾਰ ਨਾਲ ਗੱਲਬਾਤ ਤੁਸੀਂ ਕੁੜੀ ਦੇ ਪਰਿਵਾਰ ਨਾਲ, ਬਾਹਰ ਦੇ ਦੋ ਨੰਬਰ ਨੇ, ਸੌਰੀ, ਇੱਕ ਨੰਬਰ ਬਾਹਰਲਾ ਤੇ ਇੱਕ ਇੰਡੀਅਨ ਹੈ, ਕਿਸੇ ਤੇ ਵੀ ਗੱਲਬਾਤ ਕਰ ਸਕਦੇ ਹੋ। ਜ਼ਿਆਦਾਤਰ ਜਿਹੜੇ ਬਾਹਰਲੇ ਰਿਸ਼ਤੇ ਹੁੰਦੇ ਆ, ਉਹਨਾਂ ਤੇ WhatsApp ਤੇ ਗੱਲਬਾਤ ਕਰਿਆ ਕਰੋ। ਅਗਲਾ ਰਿਸ਼ਤਾ ਨਾਮ ਸਿੰਘ, ਅੰਮ੍ਰਿਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ ਹੈ, ਕੈਨੇਡਾ ਤੋਂ ਬਿਲੋਂਗ ਕਰਦਾ ਤੇ ਪਲੱਸ 2 ਨਾਨ ਮੈਡੀਕਲ ਦੇ ਵਿੱਚ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਡੇਟ ਆਫ ਬਰਥ 26/7/1998 ਦਾ ਜੀ। ਪਾਇਲਟ ਹੈ ਕੈਨੇਡਾ ਦੇ, ਕੈਨੇਡਾ ਏਅਰਵੇਜ਼ ਦੇ ਵਿੱਚ। 25 ਕਿੱਲੇ ਜ਼ਮੀਨ ਆ ਤੇ ਆਪਣਾ ਘਰ ਹੈ, ਮਤਲਬ ਚੰਗੀ ਨੌਕਰੀ ਹੈਗੀ ਕੈਨੇਡਾ ਦੇ ਵਿੱਚ, 25 ਕਿੱਲੇ ਜ਼ਮੀਨ ਹੈ। ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਆਪਣਾ ਘਰ ਹੈ। ਕੁੜੀ ਸੀਏ ਹੋਵੇ, ਪਾਇਲਟ ਹੋਵੇ ਜਾਂ ਡਾਕਟਰ ਹੋਵੇ, ਤਿੰਨਾਂ ਦੇ ਵਿੱਚੋਂ ਕੁੜੀ ਕਿਸੇ ਵੀ ਜੋਬ 'ਤੇ ਮਤਲਬ ਆਪਣਾ ਵਧੀਆ ਸਰਵਿਸ ਕਰਦੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨਿਊਜ਼ੀਲੈਂਡ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ, ਨਿਊਜ਼ੀਲੈਂਡ ਦੇ ਵਿੱਚ ਪੀਆਰ ਆ ਮੁੰਡਾ। ਪੜ੍ਹਾਈ BCA and degree ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ ਪੀਆਰ। ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 1994 ਦਾ ਜੀ। ਨਿਊਜ਼ੀਲੈਂਡ ਦੇ ਵਿੱਚ ਪੀਆਰ ਆ ਮੁੰਡਾ, ਕੰਪਿਊਟਰ ਦੀ ਵਧੀਆ ਜੋਬ ਆ, 6 ਕਿੱਲੇ ਜ਼ਮੀਨ ਹੈ ਤੇ ਜ਼ਮੀਨ ਦੋਨੇ ਭਰਾਵਾਂ ਨੂੰ। ਕੁੜੀ ਵਧੀਆ ਪਰਿਵਾਰ ਦੀ ਸਾਊ ਹੋਵੇ, ਨਿਊਜ਼ੀਲੈਂਡ, ਆਸਟ੍ਰੇਲੀਆ ਪੀਆਰ ਜਾਂ ਵਰਕ ਪਰਮਿਟ, ਨਿਊਜ਼ੀਲੈਂਡ ਦੇ ਵਿੱਚ ਜਾਂ ਆਸਟ੍ਰੇਲੀਆ ਦੇ ਵਿੱਚ ਪੀਆਰ ਹੋਵੇ ਜਾਂ ਵਰਕ ਪਰਮਿਟ 'ਤੇ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ, ਸਕਰੀਨਸ਼ਾਟ ਲੈ ਲਿਆ ਕਰੋ। ਅਗਲਾ ਰਿਸ਼ਤਾ ਰੋਮਾਨੀਆ ਤੋਂ ਹੈ ਜੀ। ਨਾਮ ਸਿੰਘ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ। ਕੱਦ 5 ਫੁੱਟ 5 ਇੰਚ, ਕਾਸਟ ਨਾਈ ਸਿੱਖ, ਗੋਤ ਮਾਨ। ਡੇਟ ਆਫ ਬਰਥ 14/1/92 ਜੀ। ਗੋਤ ਮਾਨ, ਤੁਸੀਂ ਵੀ ਆਪਣਾ ਕਮੈਂਟਾਂ ਦੇ ਵਿੱਚ ਗੋਤ ਜ਼ਰੂਰ ਲਿਖੋ ਜੀ, ਮੈਨੂੰ ਪਤਾ ਲੱਗੇ ਕਿ ਕਿਹੜੇ ਗੋਤ ਵਾਲੇ ਆਪਾਂ ਨੂੰ ਜ਼ਿਆਦਾ ਦੇਖਦੇ ਆ ਤੇ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ। ਕਿੱਥੋਂ ਕਿੱਥੋਂ ਦਾ ਮਤਲਬ ਹੈ, ਮੈਂ ਆਪਣੇ ਕਮੈਂਟ ਤੁਹਾਡੇ ਚੈੱਕ ਕਰਦਾ ਹੁੰਦਾ ਕਿ ਕਿਹੜਾ ਏਰੀਆ ਪੰਜਾਬ ਦਾ ਜਾਂ ਬਾਹਰਲੇ ਕੰਟਰੀ ਤੋਂ ਕਿੱਥੋਂ ਜ਼ਿਆਦਾ ਦੇਖਦੇ ਹੋ, ਤਾਂ ਮੈਨੂੰ ਉਹਦੇ ਵਿੱਚੋਂ ਅਹਿਸਾਸ ਹੁੰਦਾ ਅਤੇ ਇਸ ਕਰਕੇ ਕਮੈਂਟ ਦੇ ਵਿੱਚ ਆਪਣਾ ਏਰੀਆ, ਗੋਤ ਜ਼ਰੂਰ ਲਿਖੋ ਜੀ। ਮੁੰਡਾ ਦੀ ਜਿਹੜੀ ਡੇਟ ਆਫ ਬਰਥ ਹੈ 14/1/1992 ਦੀ ਹੈ ਜੀ। ਰੋਮਾਨੀਆ ਯੂਰਪ ਦੇ ਵਿੱਚ ਵਰਕ ਪਰਮਿਟ 'ਤੇ ਮੁੰਡਾ। 1,25,000 ਰੁਪਏ ਜਿਹੜਾ ਇਨਕਮ ਹੈ ਮੁੰਡੇ ਦੀ। ਪੜ੍ਹੀ ਲਿਖੀ ਘਰੇਲੂ ਕੁੜੀ ਦਾ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨਿਊਜ਼ੀਲੈਂਡ ਤੋਂ ਆ ਜੀ। ਐਸ ਸ਼ਰਮਾ, ਹਿੰਦੂ ਪਰਿਵਾਰ ਤੋਂ ਆ ਜੀ ਮੁੰਡਾ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਬੀਐਸਸੀ ਹੋਟਲ ਮੈਨੇਜਮੈਂਟ ਦੀ ਕੀਤੀ ਹੋਈ ਆ। ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ। ਕੱਦ 6 ਫੁੱਟ 1 ਇੰਚ ਹੈ ਜੀ। ਕਾਸਟ ਸਰਸਵਤੀ ਬ੍ਰਾਹਮਣ ਹੈ, ਪਰਾਸਰ। ਡੇਟ ਆਫ ਬਰਥ 25/5/1992 ਦਾ ਜੀ। ਨਿਊਜ਼ੀਲੈਂਡ ਦੇ ਵਿੱਚ ਆ ਮੁੰਡਾ, ਡੂਇੰਗ ਜੋਬ ਇਨ ਐਡਮਿਨਿਸਟ੍ਰੇਟਰ ਤੇ cashier at metal company New Zealand ਦੇ ਵਿੱਚ। ਕੁੜੀ ਵਧੀਆ ਮੈਟਲ ਕੰਪਨੀ ਦੇ ਵਿੱਚ, ਸੋਰੀ, ਕੁੜੀ ਵਧੀਆ ਪੜ੍ਹੀ ਲਿਖੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਹਿੰਦੂ ਪਰਿਵਾਰ ਜਿਹੜੇ ਉਹ ਰਿਸ਼ਤਾ ਨੋਟ ਕਰ ਲੈਣ ਜੀ, ਸਕਰੀਨਸ਼ਾਟ ਲੈ ਲੈਣ ਤੇ ਪਰਿਵਾਰ ਨਾਲ ਗੱਲ ਕਰ ਲੈਣ। ਅਗਲਾ ਰਿਸ਼ਤਾ ਪੰਜਾਬ ਤੋਂ ਆ ਜੀ, ਇੰਡੀਆ ਤੋਂ। ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਬੀਏ ਕੀਤੀ ਹੋਈ ਹੈ। ਭੈਣ ਮੈਰਿਡ ਹੈ ਕੈਨੇਡਾ, ਭਰਾ ਕੋਈ ਨਹੀਂ, ਮਤਲਬ ਇਕੱਲੀ ਭੈਣ ਹੈ, ਭਰਾ ਨਹੀਂ ਹੈਗਾ। ਕੱਦ 5 ਫੁੱਟ 6 ਇੰਚ ਜੀ, ਕਾਸਟ ਜੱਟ ਸਿੱਖ, ਗੋਤ ਬਰਾੜ। ਡੇਟ ਆਫ ਬਰਥ 7/3/1991 ਦੀ ਹੈ। 25,000 ਰੁਪਇਆ ਤਨਖਾਹ, ਵਧੀਆ ਅਕਾਊਂਟੈਂਟ ਦੀ ਜੋਬ ਹੈ ਤੇ ਨੋ ਲੈਂਡ। ਕੁੜੀ ਵਧੀਆ ਪੜ੍ਹੀ ਲਿਖੀ ਹੋਵੇ। ਤਲਾਕਸ਼ੁਦਾ ਵਾਲੇ ਵੀ ਸੰਪਰਕ ਜਿਹੜੇ ਕਰ ਸਕਦੇ ਨੇ ਭਾਈ। ਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਬਾਹਰਲਾ ਹੀ ਨੰਬਰ ਹੈ ਤੇ ਵਧੀਆ ਜਿਹੜਾ WhatsApp ਦੇ ਉੱਪਰ ਗੱਲਬਾਤ ਤੁਸੀਂ ਕਰ ਸਕਦੇ ਹੋ। ਤਲਾਕਸ਼ੁਦਾ ਵਾਲੇ ਵੀ ਜਿਹੜੇ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ।
ਨਾਮ ਕੌਰ, ਜ਼ਿਲ੍ਹਾ ਬਠਿੰਡਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ Bachelor of Business Administration India ਤੋਂ ਤੇ ਗਲੋਬਲ ਬਿਜ਼ਨਸ ਮੈਨੇਜਮੈਂਟ ਕੈਨੇਡਾ ਤੋਂ। ਭੈਣ ਭਰਾ ਕੋਈ ਨਹੀਂ, ਇਕੱਲੀ ਇਕੱਲੀ ਕੁੜੀ ਹੈ ਜੀ। ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਮਾਨ, ਡੇਟ ਆਫ ਬਰਥ 6/11/1994 ਦਾ ਜੀ। ਕੈਨੇਡਾ ਦੇ ਵਿੱਚ PR ਆ ਕੁੜੀ, ਕੈਨੇਡਾ ਦੇ ਵਿੱਚ ਪੁਲਿਸ ਹੈੱਡਕੁਆਟਰਸ ਦੇ ਵਿੱਚ ਜਿਹੜੀ ਵਧੀਆ ਕੰਮ ਆ ਤੇ ਪਿਤਾ ਜੋਬ ਹੈ, ਪਿਤਾ ਸਰਕਾਰੀ ਮੁਲਾਜ਼ਮ ਨੇ ਜੀ। ਸੰਪਰਕ ਉਹੀ ਕਰਨ ਜਿਨ੍ਹਾਂ ਦੇ ਦੋ ਲੜਕੇ ਹੋਣ, ਕਿਉਂਕਿ ਕੁੜੀ ਇਕੱਲੀ ਇਕੱਲੀ ਹੈ ਜੀ, ਭੈਣ ਭਰਾ ਹੈ ਨਹੀਂ। ਸੰਪਰਕ ਸਿਰਫ ਉਹੀ ਕਰਨ ਜਿਨ੍ਹਾਂ ਦੇ ਦੋ ਲੜਕੇ ਹੋਣ। ਮੁੰਡੇ ਨੂੰ 10 ਕਿੱਲੇ ਘੱਟੋ ਘੱਟ ਜ਼ਮੀਨ ਹੋਵੇ ਜੀ ਤੇ ਕੈਨੇਡਾ ਦੇ ਵਿੱਚ PR ਹੋਵੇ ਮੁੰਡਾ ਬਰੈਂਪਟਨ ਦੇ ਵਿੱਚ, ਇਹ ਜੀ ਜ਼ਰੂਰੀ ਹੈ ਜੀ। ਫਾਲਤੂ ਫੋਨ ਨਾ ਲਾਇਓ, ਜਿਨ੍ਹਾਂ ਦੇ ਇਹ ਡਿਮਾਂਡ ਪੂਰੀ ਕਰਦੇ ਨੇ ਉਹੀ ਫੋਨ ਲਾਇਓ। ਬਠਿੰਡਾ, ਮਾਨਸਾ, ਫਰੀਦਕੋਟ ਤੇ ਬਰਨਾਲਾ ਵਾਲੇ ਹੀ ਫੋਨ ਕਰਨ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਆਸਟ੍ਰੇਲੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਗੁਰਦਾਸਪੁਰ ਤੋਂ ਮੁੰਡਾ ਬਿਲੋਂਗ ਕਰਦਾ। Degree business management Victoria University Sydney ਤੋਂ ਕੀਤੀ ਹੋਈ ਹੈ। ਭੈਣ ਇੱਕ ਡੈਂਟਿਸਟ ਹੈ, ਭਰਾ ਕੈਨੇਡਾ ਦੇ ਵਿੱਚ ਆ। ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 1/1995 ਦਾ ਜੀ। 22 ਕਿੱਲੇ ਜ਼ਮੀਨ ਆ, ਆਸਟ੍ਰੇਲੀਆ ਦੇ ਵਿੱਚ PR ਆ ਮੁੰਡਾ, ਵਰਕ ਆਸਟ੍ਰੇਲੀਆ ਦੇ ਵਿੱਚ PR ਆ, ਵਰਕ ਆ ਜਿਹੜਾ ਟਰੱਕ ਕੰਪਨੀ ਆਸਟ੍ਰੇਲੀਆ ਦੇ ਵਿੱਚ। ਕੁੜੀ ਦੀ BDS ਜਾਂ ਨਰਸਿੰਗ ਕਰੀ ਹੋਵੇ, ਗੁਰਦਾਸਪੁਰ ਤੇ ਅੰਮ੍ਰਿਤਸਰ ਸਾਹਿਬ, ਮਤਲਬ ਮਾਝਾ ਏਰੀਆ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ। ਅਗਲਾ ਰਿਸ਼ਤਾ ਕੈਨੇਡਾ ਤੋਂ ਆ ਜੀ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ ਹੈ। ਪੜ੍ਹਾਈ ਮੈਕਟ੍ਰੋਨਿਕਸ ਐਡਵਾਂਸ ਡਿਪਲੋਮਾ 3 ਸਾਲ ਦਾ ਜਿਹੜਾ ਕੀਤਾ ਹੋਇਆ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ। ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਭੰਗੂ, ਡੇਟ ਆਫ ਬਰਥ 1999 ਦਾ ਜੀ। ਕੰਮ ਆਟੋਮੇਸ਼ਨ ਇੰਜੀਨੀਅਰ ਹੈ। ਹਾਊਸ ਇਨ ਕੈਨੇਡਾ ਦੇ ਵਿੱਚ, 9 ਕਿੱਲੇ ਜ਼ਮੀਨ ਹੈ ਤੇ ਘਰ ਪੰਜਾਬ ਦੇ ਵਿੱਚ, ਮਤਲਬ 9 ਕਿੱਲੇ ਜ਼ਮੀਨ ਹੈ ਤੇ ਘਰ-ਬਾਰ ਜਿਹੜਾ ਪੰਜਾਬ ਦੇ ਵਿੱਚ ਵਧੀਆ ਤੇ ਕੈਨੇਡਾ ਦੇ ਵਿੱਚ ਵੀ ਆਪਣਾ ਘਰ ਹੈ। ਤੇ ਮਾਤਾ ਪਿਤਾ ਭੈਣ ਸਾਰੇ, ਮਤਲਬ ਮਾਤਾ ਪਿਤਾ ਤੇ ਭੈਣ ਸਾਰੇ ਗੌਰਮੈਂਟ ਜੋਬ ਤੇ ਨੇ। ਕੁੜੀ ਸੋਹਣੀ ਹੋਵੇ, ਕੈਨੇਡਾ ਜਾਂ USA ਤੋਂ ਹੋਵੇ, ਵੈਲ ਐਜੂਕੇਟਡ ਹੋਵੇ, ਸਿੱਖ ਪਰਿਵਾਰ ਤੋਂ ਹੋਵੇ, ਰਿਸਪੈਕਟ ਐਲਡਰਸ, ਮਤਲਬ ਮਾਂ ਪਿਓ ਦਾ ਜਿਹੜਾ ਸਤਿਕਾਰ ਕਰਨ ਵਾਲੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ। ਭੈਣਾਂ ਦੋ ਮੈਰਿਡ ਨੇ, ਦੋ ਨੇ, ਇੱਕ ਮੈਰਿਡ ਹੈ, ਇੱਕ ਅਨਮੈਰਿਡ ਹੈ। ਭਰਾ ਕੋਈ ਨਹੀਂ। ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ 22/6/1998 ਦਾ ਜੀ। ਕੰਮ ਕਾਰ ਮਕੈਨਿਕ ਆ ਮੁੰਡਾ। ਕੁੜੀ ਪਾਰਲਰ ਦਾ ਕੰਮ ਜਾਣਦੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨਿਊਜ਼ੀਲੈਂਡ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਸਿਟੀ ਤੋਂ ਮੁੰਡਾ ਜਿਹੜਾ ਸ਼ਹਿਰ ਤੋਂ ਬਿਲੋਂਗ ਕਰਦਾ। Diploma in business management New Zealand ਤੋਂ ਕੀਤਾ ਹੋਇਆ। ਭੈਣ ਇੱਕ ਕੈਨੇਡਾ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ। ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਪੂਨੀਆ, ਡੇਟ ਆਫ ਬਰਥ 1992 ਦਾ ਜੀ। ਕੰਮ ਨਿਊਜ਼ੀਲੈਂਡ ਦੇ ਵਿੱਚ ਸਿਟੀਜ਼ਨ ਆ ਮੁੰਡਾ ਪੱਕਾ ਉੱਥੇ। ਕੁੜੀ ਵਧੀਆ ਹੋਵੇ, ਮਤਲਬ ਵਧੀਆ ਪਰਿਵਾਰ ਤੋਂ ਹੋਵੇ ਤੇ ਮਾਲਵਾ ਏਰੀਆ ਨੂੰ ਜਿਹੜੀ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BSc MSc agriculture ਦੀ ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ ਵੀ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਤੂਰ, ਡੇਟ ਆਫ ਬਰਥ 2/1995 ਦਾ ਜੀ। ਕੰਮ 11 ਕਿੱਲੇ ਜ਼ਮੀਨ ਆ ਮੁੰਡੇ ਨੂੰ, ਇਕੱਲਾ ਮੁੰਡਾ ਜੀ, 11 ਕਿੱਲੇ ਜ਼ਮੀਨ ਆਉਂਦੀ ਹੈ। ਗੁਰਸਿੱਖ ਮੁੰਡੇ ਲਈ ਗੁਰਸਿੱਖ ਪਰਿਵਾਰ ਦੀ ਪੜ੍ਹੀ ਲਿਖੀ ਕੁੜੀ ਦਾ ਰਿਸ਼ਤਾ ਚਾਹੀਦਾ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਦੁਬਈ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਜਲੰਧਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA ਕੀਤੀ ਹੋਈ ਹੈ। ਭੈਣ ਇੱਕ ਕੈਨੇਡਾ PR ਹੈ, ਭਰਾ ਇੱਕ, ਕੱਦ 5 ਫੁੱਟ 9 ਇੰਚ, ਕਾਸਟ ਕੰਬੋਜ ਸਿੱਖ, 26 ਸਾਲ ਦੀ ਮੁੰਡੇ ਦੀ ਉਮਰ ਹੈ ਜੀ। ਇਮੀਗ੍ਰੇਸ਼ਨ ਆਫੀਸਰ ਇਨ ਦੁਬਈ ਤੇ ਸ਼ਾਰਜਾ ਦੇ ਵਿੱਚ। ਫਾਦਰ ਸਾਹਿਬ ਜਿਹੜੇ ਸਵੀਟ ਸ਼ੋਪ ਨੇ ਸ਼ਾਹਕੋਟ ਦੇ ਵਿੱਚ ਦੋ। ਤੇ ਕੁੜੀ ਵਧੀਆ ਪੜ੍ਹੀ ਲਿਖੀ ਹੋਵੇ, ਨਾਲ ਬਾਹਰ ਲੈ ਕੇ ਜਾਣਾ, ਮਤਲਬ ਉੱਥੇ ਆਫਿਸ ਦਾ ਕੰਮ ਜਿਹੜਾ ਮੁੰਡੇ ਦਾ ਨਾਲ ਸੰਭਾਲ ਸਕੇ, ਇਸ ਤਰ੍ਹਾਂ ਦੀ ਕੁੜੀ ਦਾ ਰਿਸ਼ਤਾ ਇਹਨਾਂ ਨੂੰ ਚਾਹੀਦਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਵੀ ਦੁਬਈ ਤੋਂ ਆ। ਨਾਮ ਸਿੰਘ, ਜ਼ਿਲ੍ਹਾ ਮੋਹਾਲੀ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA mechanical engineering ਦੀ ਕੀਤੀ ਹੋਈ ਤੇ 3 ਸਾਲ ਦਾ ਜਿਹੜਾ 3 ਸਾਲ ਤੋਂ ਬਾਅਦ ਡਰੋਪ ਆਊਟ ਕਰਤੀ ਸੀ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ, ਕੱਦ 6 ਫੁੱਟ ਹੈ, ਕਾਸਟ ਜੱਟ ਸਿੱਖ, ਗੋਤ ਬੈਂਸ, 3/9/1994 ਦਾ ਡੇਟ ਆਫ ਬਰਥ ਹੈ ਜੀ। 9 ਕਿੱਲੇ ਜ਼ਮੀਨ ਹੈ, ਕਮਰਸ਼ੀਅਲ ਲੈਂਡ ਹੈ, ਓਨਿੰਗ ਟਰੱਕ ਟ੍ਰੇਲਰ ਇਨ ਦੁਬਈ ਦੇ ਵਿੱਚ, ਖੁਦ ਦੇ ਮਾਲਕ ਹੈ ਇਹਨਾਂ ਦੇ, ਮਤਲਬ ਆਪ ਦਾ ਟਰੱਕ। ਕੁੜੀ ਵਧੀਆ ਤੇ ਸਾਊ ਪਰਿਵਾਰ ਦੀ ਹੋਵੇ, ਪੜ੍ਹੀ ਲਿਖੀ ਹੋਵੇ ਤੇ 5 ਫੁੱਟ 5 ਇੰਚ ਤੋਂ ਜਿਹੜਾ ਕੱਦ ਪਲੱਸ ਹੋਵੇ, ਮਤਲਬ ਵਧੀਆ ਕਾਰੋਬਾਰ ਹੈ, 9 ਕਿੱਲੇ ਜ਼ਮੀਨ ਹੈ, ਬਾਹਰਲੀ ਵੀ ਆਪਣਾ ਸੈਟਅਪ ਵਧੀਆ ਇਹਨਾਂ ਦਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਜ਼ਿਲ੍ਹਾ ਬਠਿੰਡਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ BTech computer science engineering ਦੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੈਨੇਡਾ ਦੇ ਵਿੱਚ PR ਹੈ, ਕੱਦ 5 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਡੇਟ ਆਫ ਬਰਥ 12/1999 ਦਾ ਜੀ। ਕੰਮ ਐਡਮਿਨ ਅਸਿਸਟੈਂਟ ਇਨ ਅਕੈਡਮੀ ਦੇ ਵਿੱਚ ਜੀ। ਤੇ ਮੁੰਡਾ ਵੈਸ਼ਨੂੰ ਹੋਵੇ ਤੇ ਘੱਟੋ ਘੱਟ 10 ਤੋਂ 15 ਕਿੱਲੇ ਜ਼ਮੀਨ ਹੋਵੇ, ਜੇ ਕੈਨੇਡਾ ਹੈ ਤਾਂ PR ਹੋਵੇ, MB ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰਿਓ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਅਗਲਾ ਰਿਸ਼ਤਾ ਵੀ ਨਾਮ ਸਿੰਘ, ਜ਼ਿਲ੍ਹਾ ਫਿਰੋਜ਼ਪੁਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 1997 ਦੀ ਹੈ ਜੀ। ਇੰਡੀਅਨ ਆਰਮੀ ਦੇ ਵਿੱਚ ਹੈ, ਗੌਰਮੈਂਟ ਜੋਬ ਤੇ ਮੁੰਡਾ ਤੇ 2 ਕਿੱਲੇ ਜ਼ਮੀਨ ਹੈ। ਕੁੜੀ ਐਜੂਕੇਟਡ ਹੋਵੇ ਤੇ ਕੋਈ ਇਹਨਾਂ ਦੀ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਓਨਲੀ WhatsApp ਤੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਕੈਨੇਡਾ ਤੋਂ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਜ਼ਿਲ੍ਹਾ ਫਰੀਦਕੋਟ ਤੋਂ ਕੁੜੀ ਬਿਲੋਂਗ ਕਰਦੀ ਹੈ। ਪਰਿਵਾਰ ਆ ਜਿਹੜਾ USA ਦੇ ਵਿੱਚ ਰਹਿੰਦਾ ਹੈ। ਪੜ੍ਹਾਈ BTech CS। BTech CS ਦੀ ਫੁੱਲ ਫਾਰਮ ਕਮੈਂਟ ਦੇ ਵਿੱਚ ਜ਼ਰੂਰ ਦੱਸੋ ਜੀ ਤੇ ਕਮੈਂਟ ਜ਼ਰੂਰ ਕਰੋ ਜੀ। MBA ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਇੱਕ, ਭਰਾ ਇੱਕ, ਕੱਦ 5 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 12/1993 ਦਾ ਜੀ। ਕੈਨੇਡਾ ਸਟੱਡੀ ਪਰਮਿਟ ਤੇ ਹੈ ਤੇ USA ਦਾ ਵਿਜ਼ਟਰ ਵੀਜ਼ਾ ਕੁੜੀ ਕੋਲ ਹੈ। ਮੁੰਡਾ ਜੱਟ ਸਿੱਖ ਵੈਸ਼ਨੂੰ, ਪੜ੍ਹਿਆ ਲਿਖਿਆ ਹੋਵੇ, ਜ਼ਮੀਨ ਵਾਲਾ, ਹੋਵੇ ਤੇ USA ਜਾਂ ਕੈਨੇਡਾ ਦੇ ਵਿੱਚ ਸਿਟੀਜ਼ਨ ਜਾਂ PR ਹੋਵੇ, ਮਤਲਬ USA ਜਾਂ ਕੈਨੇਡਾ ਦੇ ਵਿੱਚ ਸਿਟੀਜ਼ਨ ਜਾਂ PR ਹੋਵੇ। USA ਹੈ ਤਾਂ ਮੁੰਡਾ ਸਿਆਟਲ, ਬਲੈਂਗ ਹੈਸ ਤੇ ਜੇ ਕੈਨੇਡਾ ਦੇ ਵਿੱਚ ਵੈਂਕੂਵਰ, ਸਰੀ ਤੇ ਐਬਸਫੋਰਡ ਦੇ ਵਿੱਚ ਮੁੰਡਾ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦੇ ਦੋ ਨੰਬਰ ਨੇ, ਇੱਕ ਬਾਹਰਲਾ ਤੇ ਇੱਕ ਇੰਡੀਅਨ, ਜਾਂ WhatsApp ਤੇ ਮੈਂ ਕਿਹਾ ਵੀ ਜਿਹੜੇ ਬਾਹਰਲੇ ਨੰਬਰ ਹੁੰਦੇ ਆ ਉਹਦੇ ਤੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ, ਪਰਿਵਾਰ USA ਹੈ। ਇਹ ਭੈਣ ਭਰਾਵਾਂ ਦੇ ਰਿਸ਼ਤੇ ਦੀ ਐਡ ਹੈ ਸ਼ਾਇਦ। ਪੜ੍ਹਾਈ ਬੀ ਫਾਰਮੇਸੀ ਪੰਜਾਬ ਤੋਂ ਕੀਤੀ ਹੋਈ ਹੈ ਤੇ ਫਾਰਮੇਸੀ ਅਸਿਸਟੈਂਟ USA ਤੋਂ ਕੀਤੀ ਹੋਈ ਹੈ। ਭੈਣਾਂ ਦੋ ਨੇ, ਭਰਾ ਕੋਈ ਨਹੀਂ, ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 1997 ਦਾ ਜੀ। USA ਦੇ ਵਿੱਚ PR ਆ ਮੁੰਡਾ, 10 ਕਿੱਲੇ ਜ਼ਮੀਨ ਆ ਤੇ ਵਧੀਆ ਜੋਬ ਹੈ, USA ਦੇ ਵਿੱਚ ਵਧੀਆ ਕੰਮ ਹੈ ਤੇ ਪਰਿਵਾਰ ਸਾਰਾ USA ਦੇ ਵਿੱਚ ਹੈ ਤੇ ਭੈਣ ਦਾ ਆਪਾਂ ਪਹਿਲਾਂ ਰਿਸ਼ਤਾ ਬੋਲਿਆ ਉਹ ਕੈਨੇਡਾ ਦੇ ਵਿੱਚ ਨੇ। ਕੁੜੀ ਦੀ BSc nursing, RN ਤੇ ਬੀ ਫਾਰਮੇਸੀ ਜਾਂ ਵਧੀਆ ਚੰਗੀ ਪੜ੍ਹੀ ਲਿਖੀ ਕੁੜੀ ਦਾ ਜਿਹੜਾ ਰਿਸ਼ਤਾ ਚਾਹੀਦਾ ਤੇ ਕੁੜੀ USA Canada ਤੋਂ ਪਰਿਵਾਰ ਕੁੜੀ ਹੋਵੇ, ਮਤਲਬ ਜਾਂ ਕੈਨੇਡਾ ਵਿੱਚ ਹੋਵੇ ਤੇ ਜਾਂ USA ਦੇ ਵਿੱਚ ਹੋਵੇ। ਲਾਲ ਪੱਟੀ ਦੇ ਵਿੱਚ ਉਹੀ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਕੌਰ, ਕੁੜੀ ਦਾ ਰਿਸ਼ਤਾ ਹੈ, ਜ਼ਿਲ੍ਹਾ ਬਠਿੰਡਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ MA Punjabi, MED ਕੀਤੀ ਹੋਈ ਹੈ ਤੇ ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਹੈ ਕੈਨੇਡਾ, ਕੱਦ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 24/3/1994 ਦਾ ਜੀ। ਸਟੱਡੀ ਕੁੜੀ ਦੀ ਕੰਪਲੀਟ ਹੈ ਤੇ ਸਾਰੀ ਫੈਮਿਲੀ ਜਿਹੜੀ ਗੁਰਸਿੱਖ ਹੈ ਜੀ। ਮੁੰਡਾ ਗੁਰਸਿੱਖ, ਕੈਨੇਡਾ ਦੇ ਵਿੱਚ PR ਹੋਵੇ, 10 ਤੋਂ 15 ਕਿੱਲੇ ਜ਼ਮੀਨ ਹੋਵੇ, ਗੁਰਸਿੱਖ ਪਰਿਵਾਰ ਹੀ ਜਿਹੜੇ ਭਾਈ ਇਹਨਾਂ ਨੂੰ ਫੋਨ ਕਰਨ। ਬਠਿੰਡਾ, ਮੋਗਾ, ਬਰਨਾਲਾ, ਮਤਲਬ ਨੇੜੇ ਦੇ ਫੋਨ ਜਿਹੜੇ ਕਰਨ ਬਠਿੰਡਾ ਜ਼ਿਲ੍ਹੇ ਦੇ। MB ਮਾਫ ਮੈਰਿਜ ਬਿਊਰੋ ਵਾਲੇ ਭਾਈ ਫੋਨ ਇਹਨਾਂ ਨੂੰ ਨਾ ਕਰੋ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਮੋਹਾਲੀ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ, ਭੈਣ ਇੱਕ ਮੈਰਿਡ ਆਸਟ੍ਰੇਲੀਆ, ਭਰਾ ਇੱਕ ਅਨਮੈਰਿਡ ਕੈਨੇਡਾ ਦੇ ਵਿੱਚ PR ਹੈ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਮੁੰਡੀ, 10/4/1991 ਦਾ ਡੇਟ ਆਫ ਬਰਥ ਹੈ ਜੀ। ਇਲੈਕਟ੍ਰੀਸ਼ੀਅਨ ਹੈ ਤੇ ਪਲੱਸ ਜਿਹੜੇ ਫਾਰਮਰ ਹੈ, 4 ਕਿੱਲੇ ਜ਼ਮੀਨ ਹੈ, ਇੱਕ ਭਰਾ ਹੈ ਤੇ ਕੁੜੀ ਜੱਟ ਸਿੱਖ ਹੋਵੇ, ਹਾਊਸ ਵਾਈਫ ਦਾ ਜਿਹੜਾ ਰਿਸ਼ਤਾ ਚਾਹੀਦਾ ਤੇ MB ਮਾਫ ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰਿਓ ਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਲਾਸਟ ਵਾਲਾ ਨੰਬਰ WhatsApp ਆ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਫਤਿਹਗੜ੍ਹ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣਾਂ ਦੋ ਮੈਰਿਡ ਨੇ, ਭਰਾ ਕੋਈ ਨਹੀਂ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ 4/11/1998 ਦਾ ਜੀ। ਇੰਡੀਅਨ ਆਰਮੀ ਦੇ ਵਿੱਚ ਆ ਮੁੰਡਾ 6 ਸਾਲ ਤੋਂ ਜੀ ਤੇ 3 ਕਿੱਲੇ ਮੁੰਡੇ ਨੂੰ ਜ਼ਮੀਨ ਆ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ। ਕੁੜੀ ਸਿੰਪਲ ਤੇ ਪਿੰਡ ਦੀ ਹੋਵੇ, ਵਧੀਆ ਪਰਿਵਾਰ ਦੀ ਹੋਵੇ, BA ਜਾਂ BEd ਕਰੀ ਹੋਵੇ ਜਾਂ ਪ੍ਰਾਈਵੇਟ ਜੋਬ ਕਰਦੀ ਹੋਵੇ, 5 ਫੁੱਟ 3 ਇੰਚ ਜਾਂ 4 ਇੰਚ ਕੱਦ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ UK ਤੋਂ ਆ ਜੀ, ਇੰਗਲੈਂਡ ਤੋਂ, ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ ਹੈ।
ਪੜ੍ਹਾਈ ਮਾਸਟਰ ਡਿਗਰੀ ਯੂਕੇ ਤੋਂ ਹੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 2/3/1990 ਦਾ ਜੀ। ਯੂਕੇ ਦੇ ਵਿੱਚ ਸਿਟੀਜ਼ਨ ਆ ਮੁੰਡਾ, ਏਅਰਪੋਰਟ ਦੀ ਜੋਬ ਹੈ ਤੇ 10 ਕਿੱਲੇ ਜ਼ਮੀਨ ਹੈ। ਯੂਕੇ ਦੇ ਵਿੱਚ ਸਿਟੀਜ਼ਨ ਆ ਜੀ, ਪੱਕਾ ਮੁੰਡਾ। ਤੇ ਕੁੜੀ ਪੜ੍ਹੀ ਲਿਖੀ ਯੂਕੇ ਜਾਂ ਕਿਸੇ ਹੋਰ ਕੰਟਰੀ ਵਿੱਚ ਹੋਵੇ, ਕੱਦ ਘੱਟੋ ਘੱਟ 5 ਫੁੱਟ 5 ਇੰਚ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਯੂਕੇ ਦਾ ਹੀ ਨੰਬਰ ਹੈ, ਡਾਇਰੈਕਟ ਕਾਲ ਹੁੰਦੀ ਹੈ, ਡਾਇਰੈਕਟ ਕਾਲ ਕਰੋ, ਨਹੀਂ ਤਾਂ ਬਾਹਰ ਵਾਲੇ ਨੰਬਰ ਤੇ ਜ਼ਿਆਦਾਤਰ ਵਟਸਐਪ ਚੱਲਦਾ ਹੁੰਦਾ ਹੈ। ਤੇ ਸਕਰੀਨਸ਼ਾਟ ਲੈ ਲਿਆ ਕਰੋ, ਵੀਡੀਓ ਦੇ ਲਾਸਟ ਤੱਕ ਜ਼ਰੂਰ ਦੇਖੋ, ਕਿਉਂਕਿ ਤੁਹਾਡੀ ਪਸੰਦ ਦਾ ਰਿਸ਼ਤਾ ਬਿਲਕੁਲ ਲਾਸਟ ਵਾਲਾ ਵੀ ਹੋ ਸਕਦਾ ਹੈ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਕੌਰ, ਅੰਮ੍ਰਿਤਧਾਰੀ ਕੁੜੀ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ BSc ਤੇ MSc ਤੇ BEd ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਦੋ ਅਨਮੈਰਿਡ ਨੇ, ਇੱਕ ਐਡਵੋਕੇਟ ਹੈ ਹਾਈ ਕੋਰਟ ਦੇ ਵਿੱਚ, MBBS ਤੇ ਡਾਕਟਰ ਹੈ ਇੱਕ, ਹੈ ਨਾ। ਤੇ ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ ਹੈ ਜੀ। ਡੇਟ ਆਫ ਬਰਥ 28/7/1996 ਦਾ। ਕੰਮ ਐਡਮਿਨਿਸਟ੍ਰੇਟਰ ਤੇ ਟੀਚਰ ਆਪਣੇ ਸਕੂਲ ਵਿੱਚ। ਪਿਤਾ ਜੀ ਦਾ ਜਿਹੜਾ ਆਪਣਾ ਖੁਦ ਦਾ ਸਕੂਲ ਹੈ ਤੇ ਪਿਤਾ ਜੀ ਜਿਹੜੇ ਰਿਟਾਇਰਡ ਨੇ ਗੌਰਮੈਂਟ ਆਫੀਸਰ, ਤੇ ਖੁਦ ਦੇ ਸਕੂਲ ਦੇ ਵਿੱਚ ਵਧੀਆ ਆਪਣਾ ਕੰਮ ਹੈ। ਤੇ ਮੁੰਡਾ ਗੌਰਮੈਂਟ ਜੋਬ ਕਰਦਾ ਹੋਵੇ ਜਾਂ ਆਪਣਾ ਬਿਜ਼ਨਸ ਹੋਵੇ, ਮੁੰਡਾ ਤੇ ਪਰਿਵਾਰ ਅੰਮ੍ਰਿਤਧਾਰੀ ਹੋਣ, ਜੱਟ ਸਿੱਖ ਹੋਣ, ਅੰਮ੍ਰਿਤਸਰ ਸਾਹਿਬ ਨੂੰ ਜਿਹੜੀ ਪਹਿਲ ਹੈ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਖਰੜ ਸ਼ਹਿਰ ਨੇੜੇ ਚੰਡੀਗੜ੍ਹ ਹੈ ਜੀ। BCom Chandigarh ਤੋਂ ਕੀਤੀ ਹੋਈ ਹੈ, ਪੋਸਟ ਗ੍ਰੈਜੂਏਸ਼ਨ ਜਿਹੜੀ ਕੈਨੇਡਾ ਤੋਂ ਕੀਤੀ ਹੋਈ ਹੈ ਪੜ੍ਹਾਈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੈਨੇਡਾ ਦੇ ਵਿੱਚ ਸਿਟੀਜ਼ਨ ਹੈ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਸੜਾਨ, 9/1996 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਆ ਸਰਕਾਰੀ ਨੌਕਰੀ ਆ ਮੁੰਡੇ ਦੀ ਕੈਨੇਡਾ ਦੇ ਵਿੱਚ ਤੇ ਖਰੜ ਦੇ ਵਿੱਚ, ਮਤਲਬ ਇੱਕ ਘਰ ਕੈਨੇਡਾ ਦੇ ਵਿੱਚ ਹੈ ਤੇ ਇੱਕ ਖਰੜ ਦੇ ਵਿੱਚ ਹਾਊਸ ਹੈ ਤੇ 3 ਕਿੱਲੇ ਜ਼ਮੀਨ ਆ ਜੀ। ਸੌਰੀ, ਕੁੜੀ ਚੰਗੀ ਪੜ੍ਹੀ ਲਿਖੀ, ਸੰਸਕਾਰੀ ਵੈਸ਼ਨੂੰ ਹੋਵੇ, ਜੋ ਪਰਿਵਾਰਕ ਕਦਰਾਂ ਕੀਮਤਾਂ ਨੂੰ ਜਾਣਦੀ ਹੋਵੇ। ਕੰਮ ਦੇ ਵਿੱਚ ਕਨਫਿਊਜ਼ਨ ਨਾ ਹੋਵੇ ਜੀ, ਮੁੰਡਾ ਕੈਨੇਡਾ ਦੇ ਵਿੱਚ ਸਰਕਾਰੀ ਨੌਕਰੀ ਤੇ ਹੈ ਤੇ ਕੈਨੇਡਾ ਦੇ ਵਿੱਚ ਤੇ ਖਰੜ ਦੇ ਵਿੱਚ, ਮਤਲਬ ਖਰੜ ਪੰਜਾਬ ਦੇ ਵਿੱਚ ਆਪਣਾ ਘਰ ਹੈ, 3 ਕਿੱਲੇ ਜ਼ਮੀਨ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ ਮੰਗਲੀਕ ਹੈ ਜੀ ਮੁੰਡਾ, ਜ਼ਿਲ੍ਹਾ ਮਾਨਸਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਕੰਪਿਊਟਰ ਸਾਇੰਸ ਦੀ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ 8/1999 ਦਾ ਜੀ। ਕੈਨੇਡਾ ਦੇ ਵਿੱਚ PR ਆ ਮੁੰਡਾ, 4 ਕਿੱਲੇ ਸ਼ਹਿਰੀ ਜਾਇਦਾਦ ਹੈ, ਕੱਲਾ ਕੱਲਾ ਮੁੰਡਾ ਜੀ। ਤੇ ਕੁੜੀ ਹੈ ਜਿਹੜੀ, ਇਹਨਾਂ ਨੂੰ NRI ਚਾਹੀਦੀ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਇਹਨਾਂ ਨੇ ਕਿਹਾ ਜੀ ਕੈਨੇਡਾ ਦੇ ਵਿੱਚ PR ਆ ਮੁੰਡਾ ਤੇ 4 ਕਿੱਲੇ ਸ਼ਹਿਰੀ ਜਾਇਦਾਦ, ਕੁੜੀ NRI ਹੋਵੇ, ਮਤਲਬ ਕਿਸੇ ਵੀ ਕੰਟਰੀ ਤੋਂ ਹੋਵੇ ਜਾਂ ਕੈਨੇਡਾ ਤੋਂ ਹੋਵੇ, ਪਰਿਵਾਰ ਨਾਲ ਗੱਲਬਾਤ ਕਰ ਲਿਓ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਰਤੀਆ ਹਰਿਆਣਾ ਤੋਂ ਆ ਜੀ ਰਿਸ਼ਤਾ। ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਗੋਤ ਵੜੈਚ, 1990 ਦਾ ਡੇਟ ਆਫ ਬਰਥ ਹੈ ਜੀ। ਖੇਤੀਬਾੜੀ ਦੇ ਵਿੱਚ 2 ਕਿੱਲੇ ਜ਼ਮੀਨ ਹੈ ਤੇ ਦੋ ਪਲਾਟ ਨੇ ਜਿਨ੍ਹਾਂ ਦੀ ਲਗਭਗ ਕੀਮਤ 60 ਲੱਖ ਰੁਪਈਆ। ਚੰਗਾ ਘਰ-ਬਾਰ ਹੈ ਤੇ ਮੁੰਡਾ ਵੈਸ਼ਨੂੰ ਹੈ ਜੀ। ਕੁੜੀ ਭਾਵੇਂ ਤਲਾਕਸ਼ੁਦਾ ਹੋਵੇ, ਉਹ ਵੀ ਜਿਹੜੇ ਸੰਪਰਕ ਕਰ ਸਕਦੇ ਹਨ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਜ਼ਿਲ੍ਹਾ ਬਠਿੰਡਾ ਤੋਂ ਕੁੜੀ ਬਿਲੋਂਗ ਕਰਦੀ ਹੈ।
ਪੜ੍ਹਾਈ MCA PSW। ਇਹਦੀ ਫੁੱਲ ਫਾਰਮ ਜ਼ਰੂਰ ਦੱਸਿਓ ਜੀ PSW ਦੀ, ਤੇ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਬਟਨ ਹੀ ਦਬਾਉਣੇ ਦੋ। ਤੇ ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ, ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਡੇਟ ਆਫ ਬਰਥ 1987 ਦਾ ਜੀ। ਕੰਮ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ ਕੁੜੀ। ਮੁੰਡਾ ਐਜੂਕੇਟਡ ਹੋਵੇ, 5 ਫੁੱਟ 6 ਇੰਚ, ਸੌਰੀ, 5 ਤੋਂ 6 ਕਿੱਲੇ, ਮੁੰਡਾ ਐਜੂਕੇਟਡ ਹੋਵੇ, 5 ਤੋਂ 6 ਕਿੱਲੇ ਜ਼ਮੀਨ ਹੋਵੇ, ਕੈਨੇਡਾ ਵਰਕ ਪਰਮਿਟ ਜਾਂ ਇੰਡੀਆ ਤੋਂ ਹੋਵੇ, ਮਾਲਵਾ ਏਰੀਏ ਤੋਂ ਜਿਹੜਾ ਪਹਿਲ ਹੈ। ਤੇ ਇੱਕ ਭਾਈ ਇਹਨਾਂ ਦੇ ਵੱਲੋਂ ਨੋਟ ਹੈ, ਜ਼ਰੂਰੀ ਸੂਚਨਾ ਹੈ, ਤਲਾਕਸ਼ੁਦਾ ਤੇ ਪਲੱਸ 2 ਤੇ BA ਵਾਲੇ, ਮਤਲਬ ਘੱਟ ਡਿਗਰੀ ਵਾਲੇ, ਪਲੱਸ 2 BA ਵਾਲੇ ਜਾਂ ਤਲਾਕਸ਼ੁਦਾ ਇਹਨਾਂ ਨੂੰ ਫੋਨ ਨਾ ਕਰਨ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ, ਨਾਮ ਕੌਰ, ਜ਼ਿਲ੍ਹਾ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ। ਅਗਲੀ ਇਹ ਰਿਸ਼ਤਾ ਵੀ ਕੁੜੀ ਦਾ ਜੀ। BSc non medical ਨਾਲ ਕੁੜੀ ਨੇ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੈਨੇਡਾ PR ਹੈ, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਝੱਜ, 6/4/1994 ਦਾ ਡੇਟ ਆਫ ਬਰਥ ਹੈ ਜੀ। ਅਸਿਸਟੈਂਟ ਮੈਨੇਜਰ ਹੈ ਜੀ ਇਨ ਆਈਲੈਟਸ ਇੰਸਟੀਚਿਊਟ ਦੇ ਵਿੱਚ। ਮੁੰਡਾ ਕੈਨੇਡਾ ਜਾਂ ਆਸਟ੍ਰੇਲੀਆ ਹੋਵੇ, ਕਿਸੇ ਵੀ ਕੰਟਰੀ ਦੇ ਵਿੱਚ PR ਹੋਵੇ ਤੇ ਸਿਰਫ ਉਹੀ ਫੋਨ ਕਰਨ ਜਿਹੜਾ ਉੱਥੇ ਭਾਈ PR ਹੈ ਤੇ ਬਾਹਰਲੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਹੈ, ਨਾਮ ਸਿੰਘ, ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕਮਰਸ CBSE board ਤੋਂ ਇੰਡੀਆ ਤੋਂ ਕੀਤੀ ਹੋਈ ਹੈ ਤੇ 2 ਸਾਲ ਦਾ ਕ੍ਰਿਮੀਨੋਲੋਜੀ ਦਾ ਜਿਹੜਾ ਡਿਪਲੋਮਾ ਜਾਂ ਕੋਰਸ ਕੈਨੇਡਾ ਤੋਂ ਕੀਤਾ ਹੋਇਆ ਜੀ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ ਦੇ ਵਿੱਚ ਹੈ, ਕੱਦ 6 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ 1996 ਦਾ ਜੀ। ਕੈਨੇਡਾ ਦੇ ਵਿੱਚ ਮੁੰਡਾ, ਮਤਲਬ ਭਰਾ ਵੀ ਕੈਨੇਡਾ ਹੈ ਤੇ ਇਹ ਮੁੰਡਾ ਵੀ ਕੈਨੇਡਾ ਦੇ ਵਿੱਚ PR ਹੈ। ਟੋਟਲ 32 ਕਿੱਲੇ ਜ਼ਮੀਨ ਹੈ ਜੀ ਤੇ 16 16 ਦੋਨੇ ਭਰਾਵਾਂ ਨੂੰ ਆਉਂਦੀ ਹੈ ਤੇ ਕੈਨੇਡਾ ਦੇ ਵਿੱਚ ਖੁਦ ਦਾ ਘਰ ਹੈ ਜੀ ਆਪਣਾ। ਤੇ ਜਿਹੜਾ ਵਰਕ ਹੈ, ਟਰੱਕਿੰਗ ਕੰਪਨੀ ਹੈ ਕੈਨੇਡਾ ਦੇ ਵਿੱਚ। ਕੁੜੀ ਪੜ੍ਹੀ ਲਿਖੀ ਹੋਵੇ, ਸੋਹਣੀ ਹੋਵੇ, ਲੰਮੀ ਹੋਵੇ ਤੇ ਬਰਾਬਰ ਦੇ ਪਰਿਵਾਰ ਤੋਂ ਹੋਵੇ, ਮਤਲਬ ਖਾਨਦਾਨੀ ਪਰਿਵਾਰ ਅਤੇ ਖਾਨਦਾਨੀ ਪਰਿਵਾਰ ਹੀ ਇਹਨਾਂ ਨੂੰ ਸੰਪਰਕ ਕਰਨ। ਮੈਰਿਜ ਬਿਊਰੋ ਵਾਲੇ ਭਾਈ ਇਹਨਾਂ ਨੇ ਮਾਫੀ ਹੈ ਤੇ ਇਹ ਫੋਨ ਨਾ ਲਾਇਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ USA ਤੋਂ ਹੈ ਜੀ, ਨਾਮ ਸਿੰਘ, ਕੁਰੂਕਸ਼ੇਤਰ ਹਰਿਆਣਾ ਤੋਂ ਮੁੰਡਾ ਜਿਹੜਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 1991 ਦੀ ਹੈ ਜੀ। USA green card holder, applied truck company ਨੇ USA ਦੇ ਵਿੱਚ, PG ਹੈ ਜਿਹੜੀ ਸਿਟੀ ਦੇ ਵਿੱਚ ਤੇ ਇੱਕ ਇੱਕ ਲੈਂਡ ਹਰਿਆਣਾ ਜਿਹੜਾ ਇਹਨਾਂ ਦਾ ਖੁਦ ਲੋਕਲ ਸਿਟੀ ਦੇ ਵਿੱਚ ਆਪਣੀ ਖੁਦ ਦੀ PG ਹੈ ਤੇ ਇੱਕ ਲੈਂਡ ਹੈ। ਕੁੜੀ ਸੋਹਣੀ ਹੋਵੇ ਤੇ ਐਜੂਕੇਟਡ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ, ਨਾਮ ਸਿੰਘ ਮੰਗਲੀਕ ਹੈ ਜੀ ਮੁੰਡਾ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ 3 ਸਾਲ ਦਾ diploma in BTech mechanical engineering ਦੀ ਕੀਤੀ ਹੋਈ ਹੈ। ਭੈਣਾਂ ਦੋ ਮੈਰਿਡ ਨੇ, ਭਰਾ ਕੋਈ ਨਹੀਂ, ਕੱਦ 5 ਫੁੱਟ 5 ਇੰਚ, ਕਾਸਟ ਖੱਤਰੀ ਅਰੋੜਾ, 1993 ਦਾ ਡੇਟ ਆਫ ਬਰਥ ਹੈ ਜੀ। ਵਰਕ ਸ਼ਿਪਿੰਗ ਡਿਪਾਰਟਮੈਂਟ ਬਰੈਂਪਟਨ ਕੈਨੇਡਾ ਦੇ ਵਿੱਚ। ਪ੍ਰੋਡਕਸ਼ਨ ਇੰਜੀਨੀਅਰ ਇਨ ਅੰਮ੍ਰਿਤਸਰ ਦੇ ਵਿੱਚ ਜਿਹੜੀ ਪਹਿਲਾਂ ਇਹਨਾਂ ਦੀ ਜੌਬ ਸੀਗੀ ਤੇ ਮੁੰਡਾ ਡਿਵੋਰਸਡ ਹੈ ਜੀ। ਕੈਨੇਡਾ ਦੇ ਵਿੱਚ ਬਰੈਂਪਟਨ 'ਚ ਵਧੀਆ ਡਿਪਾਰਟਮੈਂਟ ਦੇ ਵਿੱਚ ਕੰਮ ਹੈ ਤੇ ਕੁੜੀ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੋਂ ਹੋਵੇ ਜਾਂ PR ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਕੈਨੇਡਾ ਦੇ ਵਿੱਚ ਆ ਮੁੰਡਾ, ਪੜ੍ਹਾਈ CBSE, +2 ਹੈ ਜਿਹੜੀ ਤੇ ਬਿਜ਼ਨਸ HR Canada ਤੋਂ ਕੀਤੀ ਹੋਈ ਹੈ। ਭੈਣ USA ਦੇ ਵਿੱਚ ਹੈ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ। ਕੱਦ 6 ਫੁੱਟ ਹੈ, ਕਾਸਟ ਸੁਨਿਆਰ ਹੈ, ਸਤੰਬਰ 2000 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ PR ਆ ਮੁੰਡਾ, ਏਅਰ ਕੈਨੇਡਾ ਏਅਰਪੋਰਟ ਦੇ ਉੱਤੇ ਜੋਬ ਹੈ ਏਅਰ ਕੈਨੇਡਾ ਦੇ ਵਿੱਚ। 10 ਸਾਲ ਦਾ USA ਦਾ ਵੀਜ਼ਾ ਹੈ, ਮਾਤਾ ਪਿਤਾ ਵੀ ਕੈਨੇਡਾ, ਮਤਲਬ ਭੈਣ ਆ ਜਿਹੜੀ USA ਦੇ ਵਿੱਚ ਆ, ਮੁੰਡਾ ਕੈਨੇਡਾ, ਮੁੰਡੇ ਦੇ ਮਾਤਾ ਪਿਤਾ ਕੈਨੇਡਾ ਹੈ ਤੇ ਉੱਥੇ PR ਆ ਮੁੰਡਾ। ਤੇ ਕੁੜੀ ਹੈ ਜਿਹੜੀ ਇਹਨਾਂ ਨੂੰ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਜਾਂ PR ਹੋਵੇ, ਜੇ ਇੰਡੀਆ ਤੋਂ ਤਾਂ ਵਧੀਆ ਚੰਗੀ ਪੜ੍ਹੀ ਲਿਖੀ ਹੋਵੇ, ਜਨਰਲ ਕਾਸਟ ਤੋਂ ਜਿਹੜੀ ਕੁੜੀ ਚਾਹੀਦੀ ਹੈ। MB ਮਾਫ ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰਿਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸੋ ਅੱਜ ਦੇ ਇਹ ਰਿਸ਼ਤੇ ਸੀ, ਵੀਡੀਓ ਛੱਡ ਕੇ ਨਾ ਜਾਇਓ। ਜਿਹੜੇ ਭੈਣ ਭਰਾ ਮੈਨੂੰ ਇੱਥੋਂ ਤੱਕ ਸੁਣ ਰਹੇ ਨੇ, ਮਤਲਬ ਕਿ 23-24 ਮਿੰਟ ਹੋ ਗਏ ਆਪਣੀ ਵੀਡੀਓ ਨੂੰ, ਜਿਹੜੇ ਲਾਸਟ ਤੱਕ ਮੇਰੇ ਇਸ ਗੱਲ ਨੂੰ ਸੁਣ ਰਹੇ ਨੇ, ਉਹਨਾਂ ਦਾ ਬਾਈ ਦਿਲੋਂ ਬਹੁਤ ਬਹੁਤ ਧੰਨਵਾਦ। ਤੇ ਆਪਣੇ ਜਿਹੜੇ ਭੈਣ ਭਰਾ ਨਵੇਂ ਨੇ, ਹੁਣ ਤੱਕ ਮੈਨੂੰ ਸੁਣ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਡੇ ਕੋਲ ਹਰੇਕ ਲਿਸਟ ਸਾਡੀ ਪਹੁੰਚਦੀ ਰਹੇ। ਤੇ ਆਪਾਂ ਅਗਲੇ ਹਫਤੇ ਜਿਹੜਾ ਇੱਕ ਟੂਰ ਵੀ ਸਟਾਰਟ ਕਰਨਾ ਹੈ ਯੂਟਿਊਬਰ ਸਰਦਾਰ ਦੇ ਨਾਂ ਤੇ। ਲਗਭਗ ਤੁਸੀਂ 700 ਦੇ ਨੇੜੇ ਸਬਸਕ੍ਰਾਈਬਰ ਦੇ ਤੇ ਬਹੁਤ ਬਹੁਤ ਧੰਨਵਾਦ। ਇਹ ਚੈਨਲ ਜਾ ਕੇ ਸਬਸਕ੍ਰਾਈਬ ਕਰ ਲਿਓ, ਆਪਾਂ ਪਰਸਨਲ ਜਿਹੜੇ ਬਲੌਗ ਇਹਦੇ ਤੇ ਸ਼ੇਅਰ ਕਰਾ ਕਰਾਂਗੇ। ਤੇ ਲਾਸਟ ਤੇ ਮੈਂ ਇਹੀ ਕਹਿਣਾ ਚਾਹੁੰਦਾ ਜੀ, ਜਿਹੜੇ ਵੀ ਰਿਸ਼ਤੇ ਨੂੰ ਤੁਸੀਂ ਸੰਪਰਕ ਕਰੋਗੇ ਜਾਂ ਜਿੱਥੋਂ ਤੁਹਾਨੂੰ ਫੋਨ ਆਉਂਦਾ ਕਿਸੇ ਦਾ ਵੀ ਜਿਨ੍ਹਾਂ ਨੇ ਐਡ ਪਵਾਈ ਹੈ, ਤਾਂ ਇਹ ਜ਼ਰੂਰ ਪੁੱਛੋ ਕੋਈ ਮੈਰਿਜ ਬਿਊਰੋ ਵਾਲਾ ਤਾਂ ਨਹੀਂ। ਅਸੀਂ ਕਿਸੇ ਵੀ ਮੈਰਿਜ ਬਿਊਰੋ ਨਾਲ ਰਲ ਕੇ ਕੰਮ ਨਹੀਂ ਕਰਦੇ। ਸੋ ਬਾਕੀ ਆਪੋ ਆਪਣੀ ਚੋਇਸ ਆ ਤੁਹਾਡੀ, ਕਿਸੇ ਵੀ ਮੈਰਿਜ ਬਿਊਰੋ ਤੋਂ ਮੈਰਿਜ ਕਰਵਾਉਣੀ ਹੈ, ਪਰ ਤੁਹਾਡੀ ਰਿਸਪੋਂਸੀਬਿਲਟੀ ਹੈ ਜਿਹੜੀ ਵੀ ਐਡ ਤੁਸੀਂ ਦੇਖੀ ਹੈ, ਰਿਸ਼ਤਾ ਜੋੜਦੇ ਹੋ, ਉਹਦੇ ਵਿੱਚ ਤੁਸੀਂ ਦੇਖ ਰੇਖ ਕਰਕੇ ਤੁਹਾਡੀ ਆਪਣੀ ਰਿਸਪੋਂਸੀਬਿਲਟੀ ਤੇ ਗੱਲਬਾਤ ਸਟਾਰਟ ਕਰਨੀ ਹੈ। ਸੋ ਆਸ ਕਰਦਾ ਕਿਸੇ ਦਾ ਇਹ ਵੀਡੀਓ ਕਿਸੇ ਦੇ ਮਕਸਦ ਲਈ ਸਹੀ ਹੋਵੇ, ਇਸ ਕਰਕੇ ਇਸ ਨੂੰ ਆਪਣੇ ਚਾਚੇ, ਤਾਏ, ਮਾਮਾ, ਜੋ ਵੀ ਤੁਹਾਡੇ ਰਿਸ਼ਤੇਦਾਰ ਜਾਂ ਸਾਕ ਸੰਬੰਧੀ ਦੇ ਵਿੱਚ ਰਿਸ਼ਤੇ ਦੀ ਜ਼ਰੂਰਤ ਹੈ, ਉੱਥੋਂ ਤੱਕ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਜੇ ਤੁਸੀਂ ਲਾਸਟ ਤੱਕ ਮੇਰੇ ਇਸ ਪੁਆਇੰਟ ਤੱਕ ਮੇਰੀ ਵੀਡੀਓ ਨੂੰ ਦੇਖ ਰਹੇ ਹੋ ਤਾਂ ਇਸ ਨੂੰ ਆਪਣੇ ਰਿਸ਼ਤੇਦਾਰਾਂ ਤੱਕ ਸ਼ੇਅਰ ਜ਼ਰੂਰ ਕਰਿਓ ਜੀ ਤੇ ਬੈਲ ਆਈਕਨ ਦਾ ਬਟਨ ਦਬਾ ਕੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਜੀ ਅਗਲੇ ਐਤਵਾਰ ਨੂੰ ਸ਼ਾਮ 8 ਵਜੇ।